ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ, ਕਹੋ Nanak ਆਪਨ ਤਰੈ ਔਰਨ ਲੇਤ ਉਧਾਰ।
ਜਿਹੜਾ ਆਦਮੀ ਲੋਭ ਮੋਹ ਹੰਕਾਰ, ਸਮਝਿਆ ਨਹੀਂ, ਇਹਨਾਂ ਦਾ ਤਿਆਗ ਕਰ ਦਿੰਦਾ,
ਹਾਂਜੀ। ਹੂੰ
ਜੋ ਪ੍ਰਾਣੀ ਮਮਤਾ ਤਾਂ ਜੇ ਮਮਤਾ ਹੁੰਦਾ ਆਪਣਾਪਣ।
ਹੂੰ ਹੂੰ। ਅੱਛਾ ਜੀ।
ਦੇਖੋ ਮਮਤਾ ਮੋਹ ਨਹੀਂ ਹੁੰਦਾ, ਮੋਹ ਹੋਰ ਚੀਜ਼ ਹੈ, ਮਮਤਾ ਹੋਰ ਚੀਜ਼ ਹੈ।
ਅੱਛਾ ਜੀ।
ਮਮ ਮੈਂ ਦੀ ਸੈਂਸ ਵਿੱਚ ਆਪਣਾ ਆਪਾ,
ਅੱਛਾ ਜੀ।
ਬੱਬੂ ਉਚਾਰਤ ਭਿਆ ਦੀਵਾਨਾ, ਬੱਬੂ ਬੱਬੂ ਕਹਿੰਦਾ ਕਹਿੰਦਾ ਦੀਵਾਨਾ ਹੋਇਆ ਫਿਰਦਾ।
ਹੂੰ ਹੂੰ।
ਮੈਂ ਕਹਿੰਦਾ ਸਰੀਰ ਕਰਕੇ ਮੈਂ ਕਹਿੰਦਾ, ਆਪਣੇ ਸਰੀਰ ਦਾ ਜਿਹੜਾ ਇਹਨੂੰ ਹੈ ਨਾ ਭੁਲੇਖਾ ਵੀ ਮੈਂ ਸਰੀਰ, ਇਹ ਮਮਤਾ ਹੈ ਜੀ,
ਅੱਛਾ ਜੀ। ਹੂੰ ਹੂੰ।
ਆਪਣਾ ਆਪਾ ਤਿਆਗ ਦੇਣਾ।
ਹੂੰ ਹੂੰ।
ਹਾਂਜੀ। ਤਾਂ ਜੇ ਲੋਭ ਤਜ ਦੇਵੇ, ਮੋਹ ਤਜ ਦੇਵੇ, ਹੰਕਾਰ ਤਜ ਦੇਵੇ, ਉਹ ਆਪ ਤਾਂ ਕਰਦਾ ਹੀ ਕਰਦਾ, ਉਹ ਹੋਰਨਾਂ ਨੂੰ ਵੀ ਤਾਰ ਸਕਦਾ ਹੈ, ਤਾਰ ਲੈਂਦਾ ਉਪਦੇਸ਼ ਕਰਕੇ, ਔਰਾਂ ਦੇ ਤੋਂ ਉਧਾਰ, ਹੋਰਾਂ ਦੀ ਵੀ ਮਦਦ ਕਰਦਾ।
ਹੂੰ ਹੂੰ ਹੂੰ।
ਹਾਂਜੀ।
ਤੇ ਪ੍ਰਾਨੀ ਅੱਖਰ ਜਿਹੜਾ ਹੈਗਾ, ਇਹ ਫਿਰ ਇਹ ਜਨਰਲ ਅੱਖਰ ਹੈ ਦੋਹਾਂ ਵਾਸਤੇ, ਕਿਸੇ ਵਾਸਤੇ ਵੀ ਵਰਤ ਲਿਆ, ਮਰਦ ਔਰਤ?
ਹਾਂ, ਕਿਸੇ ਵਾਸਤੇ ਵਰਤਿਆ ਜਾ ਸਕਦਾ ਪ੍ਰਾਣੀ, ਜਿਹੜਾ ਸਾਹ ਚੱਲਦਾ ਪ੍ਰਾਣੀ ਹੈ।
ਠੀਕ ਹੈ ਜੀ।